ਤੁਹਾਡਾ ਉਹ ਗਾਣਾ ਸਿੱਧੂ ਨਾਲ ਅੱਜ ਬਹੁਤ ਜ਼ਿਆਦਾ ਫੇਮਸ ਹੋਇਆ, ਅੱਜ ਵੀ ਲੋਕੀ ਉਸ ਗਾਣੇ ਨੂੰ ਸੁਣਦੇ ਆ, ਰਾਈਟ? ਬੜੇ ਹੀ ਰੋਮਾਂਟਿਕ Song ਹੈ। ਜਦੋਂ ਓਪਰਚੁਨਿਟੀ ਆਈ ਤੇ ਤੁਹਾਡਾ ਕੀ ਰਿਐਕਸ਼ਨ ਸੀਗਾ? Like it was like accidental ਜਾਂ ਤੁਹਾਨੂੰ ਪਤਾ ਸੀ ਇਦਾਂ ਕੁਝ ਆ ਰਿਹਾ ਹੈ?
I think that was also accidental. ਕੀ ਹੋਇਆ, um, ਉਹ Song ਦੇ ਲਈ ਕੋਈ ਵਧੀਆ ਮਾਡਲ ਨਹੀਂ ਸੀ ਲੱਭ ਰਹੀ and shoot cancel, like decide ਕਰ ਲਿਆ ਸੀ ਵੀ ਇਹ Song shoot ਨਹੀਂ ਕਰਨਾ ਆਪਾਂ ਨੇ। ਤੇ ਜਿਵੇਂ ਕੱਲ੍ਹ ਨੂੰ ਰਾਤ ਨੂੰ ਸਿੱਧੂ ਦੀ ਫਲਾਈਟ ਸੀਗੀ ਇੰਡੀਆ ਜਾਣ ਲਈ, ਹਨਾ, ਐਂਡ ਉਹ ਉੱਦਾਂ ਹੀ ਕਾਰ 'ਚ ਸੁਣੀ ਜਾਂਦੇ ਸੀ Song and ਮੈਂ ਪਿੱਛੇ ਬੈਠੀ ਸੀਗੀ ਤੇ ਸਿੱਧੂ ਮੈਨੂੰ ਕਹਿੰਦਾ ਕਹਿੰਦਾ ਆੜੀ ਤੂੰ Song ਕਰੇਂਗੀ ਮੇਰੇ ਨਾਲ? ਮੈਂ ਕਿਹਾ ਅਸ? ਕਹਿੰਦਾ ਹਾਂ। ਫਿਰ ਸੁੱਖ ਵੀ ਕੋਲ ਬੈਠੇ ਸੀ ਐਂਡ he is like, ਯਾ ਸੁੱਖ ਵੀਰੇ, ਪਤਾ ਕੀ, ਆਪਾਂ ਪ੍ਰੀਤ ਨਾਲ ਕਰਦੇ ਹਾਂ, ਇਹ ਮੇਰੀ ਆੜੀ ਆ, ਨਾਲੇ ਅਸੀਂ ਸਾਡੀ ਐਨਰਜੀ ਵਾਈਬ ਵਧੀਆ ਵਾ, ਅਸੀਂ ਬਸ ਹਾਸੇ ਮਜ਼ਾਕ 'ਚ ਹੀ Song ਨੂੰ ਸ਼ੂਟ ਕਰ ਲੈਣਾ। And I was like, yeah Sidhu, like ਤੁਸੀਂ ਮੈਨੂੰ ਪੁੱਛ ਰਹੇ ਹੋ, ਆਫ ਕੋਰਸ ਲਾਈਕ ਮੈਂ ਤੁਹਾਡੇ ਨਾਲ ਕਰੂੰਗੀ Song, ਹੈ ਨਾ। ਐਂਡ ਬਸ ਫਿਰ ਜਦੋਂ ਅਸੀਂ ਅਸੀਂ ਉਹ ਅੱਠ ਘੰਟੇ 'ਚ ਸ਼ੂਟ ਕੀਤਾ Song, ਸੈਮ ਨੇ ਕੈਮਰਾ ਚੱਕਿਆ, ਸੁੱਖ ਨੇ ਫੋਕਸ ਕੀਤਾ, ਦੋ ਕੁ ਲਾਈਟਾਂ, ਅਸੀਂ ਬਸ ਚਾਰ ਪੰਜ ਜਾਣੇ ਸੀਗੇ, ਅਸੀਂ ਲੰਡਨ, ਸੈਂਟਰਲ ਲੰਡਨ ਚਲੇ ਗਏ, ਬਸ ਤੁਰਦੇ ਫਿਰਦੇ ਹੀ ਅਸੀਂ ਉਹ Song shoot ਕਰ ਲਿਆ। Sidhu was very easy going, ਉਹਨੂੰ ਉਹ ਹੀ ਟਰਸਟਡ ਸੁਖਸ ਵਰਕ, ਹੈ ਨਾ, ਐਂਡ ਉਹ ਕਹਿੰਦਾ ਬਸ ਜਿੱਦਾਂ ਮਰਜ਼ੀ ਕਰੋ, ਆਪਾਂ ਸ਼ੂਟ ਕਰਦੇ ਹਾਂ। ਬਸ ਅਸੀਂ ਮੌਜ ਮਸਤੀ ਕੀਤੀ ਤੇ ਉਹ ਮੌਜ ਮਸਤੀ ਨੂੰ ਕੈਮਰੇ ਨੇ ਕੈਪਚਰ ਕੀਤਾ and that was it. It was not even acting, ਹੈ ਨਾ। ਯਾ
ਤੁਸੀਂ ਪਹਿਲਾਂ ਤੋਂ ਜਾਣਦੇ ਸੀ ਸਿੱਧੂ ਨੂੰ?
um ਸਿੱਧੂ ਨੂੰ ਕਿਉਂਕਿ ਅਸੀਂ ਉਹਦੇ ਦੁਬਈ Song shoot ਕੀਤੇ ਸੀਗੇ and I was there in the team, ਹਨਾ, ਉਦੋਂ ਤੋਂ ਹੀ ਜਿਵੇਂ ਸਾਡੀ ਫਰੈਂਡਸ਼ਿਪ ਜੀ ਵਧੀਆ ਹੋ ਗਈ। ਲਾਈਕ ਐਨਰਜੀ, ਉਹ ਉਹ ਬਹੁਤ ਡਾਊਨ ਟੂ ਅਰਥ ਸੀਗਾ, ਹਨਾ, ਜੇ ਉਹਨੂੰ ਕੋਈ ਆਪਦੇ ਟਾਈਪ ਦਾ ਬੰਦਾ ਮਿਲਦਾ ਸੀ, he would get attached to those people, ਹਨਾ। ਸੋ ਅਸੀਂ ਸਾਰੇ ਟੀਮ 'ਚ ਇੰਨਾ ਫਨ ਕਰਦੇ ਸੀਗੇ, ਉਹਨੂੰ ਕੰਫਰਟੇਬਲ ਲੱਗਿਆ ਸਾਡੇ ਨਾਲ ਮਿੰਗਲ ਕਰਨਾ, ਹਨਾ। ਸੋ I think ਉਹ ਐਨਰਜੀ ਸਾਡੀ ਉੱਥੇ ਦੁਬਈ 'ਚ ਹੀ ਬਣ ਗਈ ਸੀਗੀ ਸਾਰਿਆਂ ਨਾਲ, ਉਹਦੇ ਸਾਰਿਆਂ ਦੀ ਉਹਦੇ ਨਾਲ। ਤੇ ਫਿਰ ਜਦੋਂ ਅਸੀਂ ਲੰਡਨ ਆ ਕੇ Song shoot ਕੀਤੇ, I think it was only natural, ਕਿਉਂਕਿ ਉਹ ਕਹਿੰਦਾ ਮੈਨੂੰ ਹੋਰ ਕੁੜੀਆਂ ਨਾਲ ਇਦਾਂ ਦੇ Song ਕਰਨੇ ਵਧੀਆ ਨਹੀਂ ਲੱਗਦੇ, ਪ੍ਰੀਤ ਜਿਵੇਂ ਮੇਰੀ ਆੜੀ ਆ, ਅਸੀਂ ਮੁੰਡਿਆਂ ਵਾਂਗੂ ਹੀ ਬਸ ਸ਼ੂਟ ਕਰ ਦੇਣਾ Song fun fun ਦੇ ਵਿੱਚ। ਸੋ I think ਉਹਨੂੰ ਉਹ ਚੀਜ਼ ਕੰਫਰਟੇਬਲ ਲੱਗੀ। ਹਾਂਜੀ।
ਤੇ ਜਦੋਂ ਤੁਹਾਨੂੰ ਨਿਊਜ਼ ਮਿਲੀ ਆਫ ਕੋਰਸ, ਤੇ ਤੁਸੀਂ ਕਿੱਥੇ ਸੀਗੇ? ਕੈਨੇਡਾ ਹੀ ਸੀਗੇ?
Yeah, actually I think morning ਦੇ ਪੰਜ ਵਜੇ ਹੋਏ ਸੀਗੇ। ਓਕੇ।
ਸੁੱਖ ਦਾ ਫੋਨ ਆਇਆ ਮਾਰਨਿੰਗ ਤੇ ਉਹ ਕਹਿੰਦੇ ਵੀ ਸਿੱਧੂ ਨੂੰ ਕਿਸੇ ਨੇ ਸ਼ੂਟ ਕਰਤਾ, ਹਨਾ। ਮੈਂ ਕਿਹਾ ਨਹੀਂ, ਇੱਦਾਂ ਨਹੀਂ ਹੋ ਸਕਦਾ। ਤੇ ਫਿਰ ਉਹ ਕਹਿੰਦੇ ਵੀ I don't think he is like he is no more, ਹਨਾ। ਐਂਡ ਮੈਂ ਲਾਈਕ ਉੱਥੇ ਪਈ, because ਇੱਕ ਦਿਨ ਪਹਿਲਾਂ ਸਾਡੀ ਟੀਮ ਪਾਰਟੀ ਸੀਗੀ, ਹਨਾ, ਤੇ ਜਿਵੇਂ ਰਿਸੈਪਸ਼ਨ ਪਾਰਟੀ, ਤੇ ਉੱਥੋਂ ਜਿਵੇਂ ਮੈਂ ਦੋ ਵਜੇ ਘਰੇ ਆ ਕੇ ਮੈਂ ਸੁੱਤੀ ਸੀਗੀ ਹਜੇ, ਤੇ ਮੈਨੂੰ ਲੱਗੀ ਜਾਵੇ ਵੀ ਮੈਂ ਨੀਂਦ 'ਚ ਹਾਂ, ਇਹ ਸੱਚੀ ਹੋਇਆ, ਕੀ ਹੋਈ ਜਾਂਦਾ? ਆਈ ਵਾਸ ਸੋ ਕਨਫਿਊਜ਼ਡ, ਹਨਾ। ਐਂਡ ਜਦੋਂ ਤੱਕ ਮੈਂ ਉੱਠੀ, ਫਿਰ ਮੈਂ ਨਿਊਜ਼ ਦੇਖੀ, I I don't know, it was very hard and it's just a huge loss. ਹੁਣ ਵੀ ਜਦੋਂ ਮੈਂ ਕਦੇ ਮਿਊਜ਼ਿਕ ਵੀ ਸੁਣਦੀ ਹਾਂ, ਮੈਨੂੰ ਕਈ ਵਾਰੀ ਇੰਨੀ ਖਿਝ ਚੜ੍ਹਦੀ ਆ ਨਾ ਵੀ ਵਾਈ ਹਿਮ, ਕਿਉਂਕਿ ਉਹ ਉਹ ਜਿਹੜੀ ਵੀ ਚੀਜ਼ ਉਹਦੇ ਨੇੜੇ ਜਾਂਦੀ ਸੀ, ਉਹ ਉਹਨੂੰ ਹੀਰਾ ਬਣਾ ਦਿੰਦਾ ਸੀ, ਕਿਉਂਕਿ ਉਹਦੀ ਐਨਰਜੀ ਉੱਦਾਂ ਦੀ ਸੀਗੀ। ਐਂਡ ਮੈਨੂੰ ਲੱਗਦਾ ਉਹਨੇ ਪੰਜਾਬੀਆਂ ਲਈ, ਪੰਜਾਬ ਲਈ, ਆਪਣੇ ਲੋਕਾਂ ਲਈ ਹਜੇ ਬਹੁਤ ਬਹੁਤ ਕੁਛ ਕਰਨਾ ਸੀਗਾ, and it's truly like a loss for all of us, and ਉਹ ਕਦੇ ਵੀ ਨਹੀਂ ਪੂਰਾ ਹੋ ਸਕਦਾ। ਐਂਡ ਉਹਦੀ ਫੈਮਿਲੀ ਲਈ ਤਾਂ you know they've lost their, and he was so close to his family. ਜਦੋਂ ਅਸੀਂ ਸ਼ੂਟ ਕਰਦੇ ਸੀ, every day he would call his mom and dad, he would talk to his dogs you know So ਉਹ ਐਨਰਜੀ ਤੁਹਾਨੂੰ ਫੀਲ ਹੁੰਦੀ ਸੀ ਵੀ ਉਹ, I don't think ਮੈਂ ਕੋਈ ਕਿਸੇ ਨੂੰ ਵੀ ਮਿਲੀ ਆ ਜਿਹੜਾ ਆਪਣੇ ਮੰਮੀ ਡੈਡੀ ਦੇ ਇੰਨਾ ਕਲੋਜ਼ ਹੋਵੇ ਤੇ ਇੰਨੀ ਉਹਨਾਂ ਦੀ ਰਿਸਪੈਕਟ ਕਰਦਾ ਹੋਵੇ। He was truly like a gem for his family, and yeah, just a huge loss for
ਇੱਕ ਜਦੋਂ ਸਾਡੇ ਲਾਈਫ ਵਿੱਚ ਦੋਸਤ ਹੁੰਦੇ ਨਾ, ਤਾਂ ਸਾ- ਸਾਡੀ ਲਾਈਫ ਵਿੱਚ ਇਨਫਲੂਐਂਸ ਵੀ ਕਰਦੇ ਆ। ਕੋਈ ਸਿੱਧੂ ਦਾ ਇਨਫਲੂਐਂਸ, ਕੋਈ ਚੇਂਜ ਤੁਸੀਂ ਆਪਣੇ ਵਿੱਚ ਲਾਏ ਉਹਨਾਂ ਦੇ ਕਰਕੇ, ਐਂਡ ਚੰਗਾ change, positive change?
I think ਮੈਂ ਥੋੜ੍ਹਾ ਜਿਹਾ ਮੇਬੀ ਸੀਗੀ, ਪਰ I think ਉਹਦੀ ਉਹ ਐਨਰਜੀ ਦੇਖ ਕੇ ਮੈਂ ਹੋਰ ਵੀ ਇਨਸਪਾਇਰ ਹੋਈ। You can be a good artist, ਤੁਸੀਂ ਗੁੱਡ ਐਕਟਰ ਬਣ ਸਕਦੇ ਹੋ, ਗੁੱਡ ਆਰਟਿਸਟ ਬਣ ਸਕਦੇ ਹੋ, ਪਰ ਚੰਗਾ ਇਨਸਾਨ ਬਣਨਾ, that's the hardest thing, ਹਨਾ। ਐਂਡ ਮੈਂ ਉਹ ਤੋਂ ਇਹ ਚੀਜ਼ ਸਿੱਖੀ ਆ। ਉਹ ਆਫ ਕੋਰਸ ਬਹੁਤ ਟੈਲੈਂਟਡ ਸੀਗਾ, ਪਰ ਉਹਨੂੰ ਚੀਜ਼ ਡਿਫ ਡਿਫਰੈਂਸ਼ੀਏਟ ਕੀ ਕਰਦੀ ਸੀਗੀ ਵੀ ਉਹ ਇੱਕ ਚੰਗਾ ਇਨਸਾਨ ਸੀਗਾ, ਐਂਡ that is why ਉਹ ਅੱਜ ਵੀ ਉਹਦਾ ਮਿਊਜ਼ਿਕ ਚੱਲਦਾ, ਅੱਜ ਵੀ ਉਹਦੀਆਂ ਗੱਲਾਂ ਹੁੰਦੀਆਂ ਨੇ। You know ਤੁਸੀਂ ਜਿੱਥੇ ਵੀ ਜਾਓ, ਸਿੱਧੂ, ਹਰੇਕ ਕਨਵਰਸੇਸ਼ਨ ਦੇ ਵਿੱਚ ਸਿੱਧੂ ਆਉਂਦਾ ਵਾ, ਕਿਉਂਕਿ he was a good human being.